ਯੋਧਾ ਸਿੰਘ ਜੀ ਹੋਰਾਂ ਨੂੰ ਜਿਹੜਾ ਅਵਾਰਡ ਹੈਗਾ ਉਹ ਮਿਲਿਆ ਲੀਵਰ ਐਕਸਪਰਟ ਦਾ। ਇਸ ਵਾਸਤੇ ਤੁਹਾਨੂੰ ਜੀ ਯੋਧਾ ਜੀ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you. ਕਿਸੇ ਇਨਸਾਨ ਨੇ ਚੰਗਾ ਕੰਮ ਕੀਤਾ ਹੋਵੇ, ਉਹਨੂੰ ਅਵਾਰਡ ਮਿਲੇ, ਬਹੁਤ ਚੰਗੀ ਗੱਲ ਹੈ।
ਹੂੰ
ਪਰ ਸਾਡੇ ਵਾਲੇ ਕੇਸ ਦੇ ਵਿੱਚ ਜਦੋਂ ਇਹ ਕਹਿੰਦੇ ਵੀ ਲਿਵਰ ਐਕਸਪਰਟ ਮਹਾਰਾਜਾ ਸ਼ਾਹੀ ਸ਼ਰਬਤ ਦੇ ਅਸੀਂ ਇਹਨੂੰ ਅਵਾਰਡ ਦਿੰਦੇ ਹਾਂ, ਤਾਂ ਉੱਥੇ ਸਾਡੀ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ।
ਹੂੰ ਜਿਹੜਾ ਫਿਰ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ ਦਾ ਲੀਵਰ ਐਕਸਪਰਟ ਕਿਵੇਂ ਮਿਲਿਆ ਜੀ, ਕਿਵੇਂ ਬਣਿਆ, ਕੀ ਮਤਲਬ ਕੀ ਕੀ ਕੰਮ ਕਰਦਾ ਲੀਵਰ ਦਾ?
ਅਸੀਂ ਅਕਸਰ ਲੋਕਾਂ ਨੂੰ ਇੱਕ ਗੱਲ ਕਹੀਏ ਵੀ ਤੁਸੀਂ ਅੱਜ ਆਪਦੀ ਰਿਪੋਰਟ ਕਰਾਓ ਅਤੇ 45 ਦਿਨ ਬਾਅਦ ਆਪਦੀ ਫੇਰ ਰਿਪੋਰਟ ਕਰਾ ਕੇ ਮਹਾਰਾਜਾ ਸ਼ਾਹੀ ਸ਼ਰਬਤ ਪੀਓ ਸਵੇਰੇ ਸ਼ਾਮ, ਰਿਜ਼ਲਟ ਤੁਹਾਡੇ ਮੂਹਰੇ ਹੋਊ।
ਹੂੰ ਓਕੇ, ਕਿਆ ਬਾਤ ਹੈ।
ਫਸਟ ਟਾਈਮ ਦੱਸਣ ਲੱਗਿਆ ਮੈਂ ਤੁਹਾਨੂੰ, ਜਿਹੜੇ ਇਨਸਾਨ ਦੀ SGPT ਵੱਧ ਗਈ, ਤੁਸੀਂ ਸਮਝੋ ਉਹਨੂੰ ਕੋਲੈਸਟਰੋਲ ਵੱਧ ਰਿਹਾ।
ਹੂੰ
ਹੁਣ ਉਹਨਾਂ ਨੂੰ ਜਦੋਂ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰਦੇ ਹਾਂ, ਹੁੰਦਾ ਕੀ ਆ, ਲਿਵਰ ਡਿਟੋਕਸ ਹੋਣਾ ਸ਼ੁਰੂ ਹੁੰਦਾ। ਜਦੋਂ ਲਿਵਰ ਡਿਟੋਕਸ ਹੋਣਾ ਸ਼ੁਰੂ ਹੁੰਦਾ ਤਾਂ ਉਹ ਇੱਕ ਚੰਗੇ ਬੈਕਟੀਰੀਆਸ ਪ੍ਰੋਡਿਊਸ ਕਰਨੇ ਸ਼ੁਰੂ ਕਰਦਾ। ਅਸੀਂ ਇੱਕ ਕਾਈਂਡ ਆਫ ਕਹਿ ਲਓ ਪਾਵਰ ਬੈਕਅਪ ਦਿੱਤਾ ਉਹਨੂੰ, ਔਰ ਜੋ ਕਿ ਬਹੁਤ ਕੁਦਰਤੀ ਦਿੱਤਾ, ਨੈਚੁਰਲ ਹਰਬਸ ਤੋਂ ਦਿੱਤਾ ਸਾਰਾ ਹੀ।
ਓਕੇ। ਇੱਥੇ ਬਹੁਤ ਸਾਰੇ ਤੁਹਾਨੂੰ ਲੋਕ ਵੀ ਮਿਲੇ ਨੇ, ਬੜਾ ਤਜਰਬਾ ਵੀ ਹੋਇਆ। ਕੀ ਪ੍ਰੋਬਲਮ ਆ ਤੁਹਾਨੂੰ ਲੈ ਕੇ ਮਿਲੇ ਹੈਗੇ ਨੇ ਅੱਜ?
80% ਰੋਗ ਤੁਹਾਡੇ ਪੇਟ ਤੋਂ, ਚਮੜੀ ਦੇ ਜਿਹੜੇ ਰੋਗ ਨੇ ਇਹ ਸਾਰੇ ਪੇਟ ਤੋਂ ਆਉਂਦੇ ਆ।
ਹੂੰ ਹੂੰ
ਜਿੰਨੇ ਲੋਕਾਂ ਨੂੰ ਸਿੱਕਰੀ ਦੀ ਦਿੱਕਤ ਹੁੰਦੀ ਹੈ, ਇਹ ਵੀ ਪੇਟ ਤੋਂ ਆਉਂਦੀ ਹੈ। ਜਿੰਨੇ ਲੋਕਾਂ ਨੂੰ ਬੁੱਝ ਦਿਮਾਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਪੇਟ ਤੋਂ ਹੀ ਆਉਂਦਾ।
ਹੂੰ
ਜਿੰਨੇ ਲੋਕਾਂ ਨੂੰ ਯੂਰਿਕ ਐਸਿਡ ਆ, ਉਹ ਵੀ ਪੇਟ ਤੋਂ ਹੀ ਆਉਂਦਾ। ਤੁਸੀਂ ਇੰਡੀਆ ਦੇ ਵਿੱਚ ਡਾਈਟ ਖਾਂਦੇ ਹੋ, ਆਪਾਂ ਫਰੋਜ਼ਨ ਕਿੰਨੀ ਖਾਂਦੇ ਹਾਂ? ਬਹੁਤ ਘੱਟ।
ਹੂੰ ਬਹੁਤ ਘੱਟ, ਨਾ ਮਾਤਰ ਲਗਭਗ।
ਆਪਣੇ ਤਾਂ ਨਾ ਮਾਤਰ। ਫਰੋਜ਼ਨ ਫੂਡ ਤੁਹਾਡੇ ਲਈ ਜ਼ਹਿਰ ਆ, ਫਰੋਜ਼ਨ ਫੂਡ ਬੰਦ ਕਰ ਦਿਓ।
ਕੀ ਫਰਕ ਪਊਗਾ ਫਰੋਜ਼ਨ ਫੂਡ ਬੰਦ ਕਰਨ ਨਾਲ?
ਜਦੋਂ ਤੁਸੀਂ 3 ਦਿਨ ਪੁਰਾਣਾ ਆਟਾ ਖਾਣ ਲੱਗੇ ਅਲਕਤ ਕਰ ਦਿਓ, ਪਰ 6 ਮਹੀਨੇ ਪੁਰਾਣੀ ਬੇਕਰੀ ਦਾ ਪ੍ਰੋਡਕਟ ਆਪਾਂ ਖਾਂਦੇ ਹਾਂ, ਜਿਹੜਾ ਆਟਾ ਹੀ ਗੁੰਨ ਕੇ ਫਿਰ ਉਹ ਤੋਂ ਬਾਅਦ ਬੇਕਰੀ ਬਣਿਆ। ਆਪਣੇ ਤਾਂ ਜੇ ਕੋਈ ਘਰੇ ਅੱਜ ਚਾਹ ਬਣਾ ਕੇ ਪਿਉਣੀ ਪਵੇ ਤਾਂ ਆਪਾਂ ਆਪ ਉੱਠ ਕੇ ਪਤੀਲਾ ਰੱਖਣ ਜਾਂਦੇ ਹਾਂ।
ਹੂੰ
ਅਤੇ ਜਿਹੜੇ ਬਾਹਰਲੇ ਮੁਲਕ ਨੇ ਉੱਥੇ ਇੰਨਾ ਕੁ ਬਿਜ਼ੀ ਲਾਈਫ ਸਟਾਈਲ ਆ ਵੀ ਚਾਹ ਪੱਤੀ ਪਾਈ, ਦੁੱਧ ਪਾਇਆ, ਸਾਰਾ ਕੁਛ ਪਾਇਆ, ਉਦੋਂ ਬਾਅਦ ਓਵਨ 'ਚ ਹੀ ਰੱਖਤਾ, ਓਵਨ 'ਚ ਹੀ ਗਰਮ ਕੀਤਾ, ਆ ਲਓ ਜੀ ਚਾਹ ਆ ਗਈ।
ਓਕੇ।
ਕਿਸੇ ਨਸ਼ੇੜੀ ਬੰਦੇ ਨੂੰ ਇੱਕੋਦਮ ਨਸ਼ਾ ਬੰਦ ਕਰ ਦਈਏ ਤਾਂ ਉਹਨੂੰ ਦੰਦਲ ਪੈ ਜਾਂਦੀ ਆ।
ਹੂੰ
ਤਾਂ ਉਸੇ ਤਰ੍ਹਾਂ ਜਦੋਂ ਇੱਕ ਆਮ ਇਨਸਾਨ ਜਿਹੜਾ ਆਪਣੀ ਆਮ ਡਾਈਟ, ਇੰਡੀਆ ਵਾਲੀ ਡਾਈਟ ਲੈ ਰਿਹਾ, ਜਦੋਂ ਕਿਸੇ ਵੀ ਬੇਗਾਨੇ ਮੁਲਕ 'ਚ ਆ ਕੇ ਡਾਈਟ ਲਊਗਾ, ਉਹ ਸਰੀਰ ਦੇ ਵਾਸਤੇ ਤੁਸੀਂ ਇਹ ਸਮਝੋ ਵੀ ਉਹ ਇੰਡੀਆ ਵਾਲਾ ਸਾਰਾ ਖਾਣਾ ਪੀਣਾ ਇੱਕ ਨਸ਼ੇ ਦੇ ਬਰਾਬਰ ਹੋ ਗਿਆ।
ਹੂੰ
ਇਹ ਜਦੋਂ ਜਦੋਂ ਤੁਹਾਡਾ ਪਾਣੀ ਬਦਲ ਹੋਊਗਾ, ਉਦੋਂ ਉਦੋਂ ਤੁਹਾਡੇ ਪੇਟ ਦੇ ਵਿੱਚ ਟਾਈਮ ਲੱਗੂਗਾ ਤੁਹਾਡੀ ਡਾਈਜੈਸ਼ਨ ਨੂੰ ਇੰਪਰੂਵ ਕਰਨ ਵਾਸਤੇ।
ਹੂੰ ਉਹ ਕਿਵੇਂ ਜੀ?
ਜਦੋਂ ਤੁਸੀਂ ਪਾਣੀ ਬਦਲਤਾ ਤਾਂ ਸਰੀਰ ਵਾਸਤੇ ਉਹ ਪਾਣੀ ਤਾਂ ਹੈਗਾ, ਪਰ ਦੂਸਰੀ ਗੱਲ ਉਹਦੇ ਵਾਸਤੇ ਇਹ ਵੀ ਇਹ ਕਿਹੜਾ ਨਵਾਂ ਪਾਣੀ ਦੇਤਾ ਜਿਹੜਾ ਪਹਿਲਾਂ ਤਾਂ ਕਦੇ ਆਇਆ ਨਹੀਂ।
ਹੂੰ ਕੋਈ ਟਿਪਸ ਹੈਗੇ ਨੇ ਇੱਥੇ ਵਾਸਤੇ, ਖਾਸ ਕਰਕੇ ਜਿਹੜਾ ਭਾਈਚਾਰਾ ਇੱਥੇ ਰਹਿੰਦਾ ਹੈ, ਜਿਹੜੇ ਘਰ ਦੇ ਵਿੱਚ ਕੀਤੇ ਜਾ ਸਕਦੇ ਨੇ, ਜਿਨ੍ਹਾਂ ਨਾਲ ਆਪਣੇ ਲੀਵਰ ਨੂੰ ਠੀਕ ਰੱਖਿਆ ਜਾ ਸਕਦਾ ਹੈ? 1-2 ਮਿੰਟਾਂ ਦੇ ਵਿੱਚ ਪਲੀਜ਼ ਉਹ ਬਰੀਫ ਕਰ ਦਿਓ।
ਤੁਸੀਂ 4 ਆਲੂ ਬੁਖਾਰੇ, 2 ਇਮਲੀ ਦੇ ਦਾਣੇ ਰਾਤ ਨੂੰ ਭਿਉਂ ਦਿਓ ਕੱਚ ਦੇ ਡੋਂਗੇ 'ਚ, ਉਹਨੂੰ ਭਿਉਂ ਕੇ ਛੱਡ ਦਿਓ, ਸਵੇਰੇ ਉੱਠ ਕੇ ਉਹ 'ਚੋਂ ਹਿੜਕਾਂ ਕੱਢ ਕੇ ਉਹਦਾ ਜੂਸ ਬਣਾ ਕੇ ਸਵੇਰੇ ਪੀ ਲਓ। 4 ਤੋਂ 5 ਦਿਨ ਹੋ ਗਏ, ਤੁਹਾਡਾ ਪੇਟ ਸਾਫ਼ ਹੋਣ ਨੂੰ ਹੀ ਨਹੀਂ ਆ ਰਿਹਾ, ਸਾਰਾ ਕੁਛ ਕਰਕੇ ਦੇਖ ਲਿਆ। ਸਭ ਤੋਂ ਸੌਖਾ ਤਰੀਕਾ, ਅਰੰਡੀ ਦਾ ਤੇਲ ਮਿਲ ਜੂਗਾ, ਕੈਸਟਰ ਆਇਲ ਜਿਹਨੂੰ ਆਪਾਂ ਕਹਿੰਦੇ।
ਠੀਕ ਹੈ।
ਕੈਸਟਰ ਆਇਲ ਨੂੰ ਤੁਸੀਂ ਸਿਰਫ ਵਿੱਚ ਡਿਪ ਕਰਨਾ, ਉਦੋਂ ਬਾਅਦ ਜੀਭ ਦੇ ਉੱਤੇ ਰੱਖ ਕੇ ਚੱਟਦੇ ਚੱਟਦੇ ਉਹਨੂੰ ਅੰਦਰ ਲੰਘਾ ਲਓ ਅਤੇ ਵਿਦਇਨ ਤੁਸੀਂ ਜਦੋਂ ਰਾਤ ਨੂੰ ਹੀ ਕਰਕੇ ਸੌਂਗੇ, ਸਵੇਰੇ ਉੱਠ ਕੇ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਏਗਾ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੂੰ ਅੱਜ ਦੁਬਈ ਦੇ ਵਿੱਚ ਦਾ ਲੀਵਰ ਐਕਸਪਰਟ ਦਾ ਅਵਾਰਡ ਹੈਗਾ ਉਹ ਮਿਲਿਆ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬੜਾ ਖਾਸ ਅਵਾਰਡ ਹੈ, ਕੀ ਕਾਰਨ ਰਹੇ ਨੇ, ਕਿਹੋ ਜਿਹਾ ਅੱਜ ਉਹਨਾਂ ਦੇ ਮੌਕਾ ਬਣਿਆ ਔਰ ਕਿਸ ਤਰੀਕੇ ਦੀਆਂ ਫੀਲਿੰਗਸ ਹੈਗੀਆਂ ਨੇ ਅੱਜ ਖਾਸ ਕਰਕੇ ਦੁਬਈ ਪਹੁੰਚੇ ਹੋਏ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ, ਇੱਕ ਚੀਜ਼ ਬਹੁਤ ਜ਼ਬਰਦਸਤ ਜਿਹੜੀ ਫਰੂਕੀ ਜੀ, ਵੀ ਜਿਹੜੇ ਅਵਾਰਡ ਹੁੰਦੇ ਆ, ਇਹ ਹੌਸਲਾ ਤਾਂ ਵਧਾਉਣ ਵਾਸਤੇ ਬਹੁਤ ਕੰਮ ਦੀ ਚੀਜ਼। ਕਿਸੇ ਇਨਸਾਨ ਨੇ ਚੰਗਾ ਕੰਮ ਕੀਤਾ ਹੋਵੇ, ਉਹਨੂੰ ਅਵਾਰਡ ਮਿਲੇ, ਬਹੁਤ ਚੰਗੀ ਗੱਲ ਆ।
ਹੂੰ
ਪਰ ਸਾਡੇ ਵਾਲੇ ਕੇਸ ਦੇ ਵਿੱਚ ਜਦੋਂ ਇਹ ਕਹਿੰਦੇ ਵੀ ਲਿਵਰ ਐਕਸਪਰਟ ਮਹਾਰਾਜਾ ਸ਼ਾਹੀ ਸ਼ਰਬਤ ਦੇ ਅਸੀਂ ਇਹਨੂੰ ਅਵਾਰਡ ਦਿੰਦੇ ਹਾਂ, ਤਾਂ ਉੱਥੇ ਸਾਡੀ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ।
ਹੂੰ ਹੂੰ
ਜ਼ਿੰਮੇਵਾਰੀ ਕਿਸ ਤਰ੍ਹਾਂ ਵੱਧ ਜਾਂਦੀ ਹੈ ਵੀ ਜਿਹੜੇ ਲੋਕ ਸਾਡੇ 'ਤੇ ਭਰੋਸਾ ਕਰਦੇ ਨੇ, ਜਿਹੜੇ ਲੋਕਾਂ ਨੇ ਅੱਜ ਤੱਕ ਭਰੋਸਾ ਕੀਤਾ, ਜਿਹੜੇ ਲੋਕਾਂ ਦੀ ਅੱਜ ਤੱਕ ਲਿਵਰ ਦੀਆਂ ਰਿਪੋਰਟਸ ਰਿਵਰਸ ਹੋਈਆਂ ਨੇ, ਜਿਹੜੇ ਲੋਕਾਂ ਦੇ ਸਿਚੁਏਸ਼ਨ ਇਹ ਸੀ ਵੀ ਸਿੱਕਰੀ ਹੋ ਗਈ, ਪੈਰਾਂ ਦੇ ਵਿੱਚ ਮਤਲਬ ਕਹਿ ਲਓ ਜ਼ਖਮ ਹੋਣ ਲੱਗ ਗਏ, ਪੈਰ ਗਲਣ ਲੱਗ ਗਏ, ਲੋਕ ਹੱਸ ਹੱਸ ਕੇ ਕਹਿ ਦਿੰਦੇ ਵੀ ਇਹਨੂੰ ਕਿਸੇ ਨੇ ਬਦਦੁਆ ਦੇ ਦਿੱਤੀ ਜਾਂ ਕੋਈ ਟੂਣਾ ਟੱਪ ਗਿਆ ਹੋਣਾ। ਪਰ ਜਦੋਂ ਅਸੀਂ ਰਿਪੋਰਟਸ ਕਰਾਈਆਂ ਤਾਂ ਚੈੱਕ ਕੀਤਾ, ਲਿਵਰ ਦੀ ਪ੍ਰੋਬਲਮ ਆਈ।
ਹੂੰ
ਸੋ ਜਦੋਂ ਉਹ ਲੋਕ ਠੀਕ ਹੋਏ ਨੇ ਤਾਂ ਉਹ ਜਿਹੜੀਆਂ ਦੁਆਵਾਂ ਇਕੱਠੀਆਂ ਹੋਈਆਂ ਨੇ, ਉਹਦੇ ਆਧਾਰ 'ਤੇ ਅਵਾਰਡ ਤਾਂ ਜ਼ਰੂਰ ਮਿਲਿਆ, ਪਰ ਅਵਾਰਡ ਦੇ ਨਾਲ ਨਾਲ ਸਾਨੂੰ ਇੱਕ ਚੀਜ਼ ਹੋਰ ਵੀ ਜਿਹੜੀ ਸਮਝ ਆਉਣੀ ਚਾਹੀਦੀ ਵੀ ਆ ਔਰ ਸਾਨੂੰ ਆਉਂਦੀ ਵੀ ਆ, ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜਾ ਇਨਸਾਨ ਸਾਡੇ 'ਤੇ ਭਰੋਸਾ ਕਰਦਾ, ਅਸੀਂ ਉਹਦੇ ਲਈ 100% ਉਤਰਨ ਦੀ ਕੋਸ਼ਿਸ਼ ਜ਼ਰੂਰ ਕਰੀਏ।
ਹੂੰ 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 ਅੱਛਾ, ਇੱਥੇ ਬਹੁਤ ਸਾਰੇ ਤੁਹਾਨੂੰ ਲੋਕ ਵੀ ਮਿਲੇ ਨੇ, ਬੜਾ ਤਜਰਬਾ ਵੀ ਹੋਇਆ। ਕੀ ਪ੍ਰੋਬਲਮ ਆ ਤੁਹਾਨੂੰ ਲੈ ਕੇ ਮਿਲੇ ਹੈਗੇ ਨੇ ਅੱਜ? ਬਹੁਤ ਸਾਰੇ ਜਿਹੜੇ ਯੰਗ ਵਰਗ ਹੈਗਾ ਤੁਹਾਨੂੰ ਮਿਲਣ ਵੀ ਆਇਆ ਸੀ।
ਇੱਕ ਸਭ ਤੋਂ ਜ਼ਿਆਦਾ ਆਪਾਂ ਹਰ ਵਾਰ ਗੱਲ ਕਰਦੇ ਰਹੇ ਹਾਂ ਫਰੂਕੀ ਜੀ ਵੀ 80% ਰੋਗ ਤੁਹਾਡੇ ਪੇਟ ਤੋਂ।
ਹੂੰ ਹੂੰ
ਹੁਣ ਇੱਥੇ ਸਭ ਤੋਂ ਵੱਡੀ ਇਸ਼ੂ ਕੀ ਆ ਵੀ ਆਪਣੇ ਇੰਡੀਆ ਦੇ ਵਿੱਚ ਆਪਣਾ ਪਾਣੀ ਕੁਛ ਹੋਰ ਆ, ਆਪਣੇ ਇੰਡੀਆ ਦੇ ਵਿੱਚ ਆਪਣੇ ਸਬਜ਼ੀਆਂ ਫਰੂਟਾਂ ਤੋਂ ਕੁਛ ਹੋਰ ਆ, ਔਰ ਕੁਛ ਅਸੀਂ ਉੱਥੇ ਦੇ ਜੰਮਪਲ, ਅਸੀਂ ਹਮੇਸ਼ਾ ਉੱਥੇ ਦੀ ਡਾਈਟ ਖਾਂਦੇ ਆਏ ਹਾਂ।
ਹੂੰ ਹੂੰ
ਜਦੋਂ ਇਸ ਤੋਂ ਪਹਿਲਾਂ ਜਿਵੇਂ USA ਵੀ ਸੀਗੇ ਅਸੀਂ, ਤਾਂ ਇਹ ਜਦੋਂ ਜਦੋਂ ਤੁਹਾਡਾ ਪਾਣੀ ਬਦਲ ਹੋਊਗਾ, ਉਦੋਂ ਉਦੋਂ ਤੁਹਾਡੇ ਪੇਟ ਦੇ ਵਿੱਚ ਟਾਈਮ ਲੱਗੂਗਾ ਤੁਹਾਡੀ ਡਾਈਜੈਸ਼ਨ ਨੂੰ ਇੰਪਰੂਵ ਕਰਨ ਵਾਸਤੇ।
ਹੂੰ ਹੂੰ ਉਹ ਕਿਵੇਂ ਜੀ?
ਜਦੋਂ ਤੁਸੀਂ ਪਾਣੀ ਬਦਲਤਾ ਤਾਂ ਸਰੀਰ ਵਾਸਤੇ ਉਹ ਪਾਣੀ ਤਾਂ ਹੈਗਾ, ਪਰ ਦੂਸਰੀ ਗੱਲ ਉਹਦੇ ਵਾਸਤੇ ਇਹ ਵੀ ਇਹ ਕਿਹੜਾ ਨਵਾਂ ਪਾਣੀ ਦੇਤਾ ਜਿਹੜਾ ਪਹਿਲਾਂ ਤਾਂ ਕਦੇ ਆਇਆ ਨਹੀਂ।
ਹੂੰ ਹੂੰ
ਦੂਸਰੀ ਗੱਲ, ਜਦੋਂ ਤੁਸੀਂ ਇੰਡੀਆ ਦੇ ਵਿੱਚ ਡਾਈਟ ਖਾਂਦੇ ਹੋ, ਆਪਾਂ ਫਰੋਜ਼ਨ ਕਿੰਨੀ ਖਾਂਦੇ ਹਾਂ? ਬਹੁਤ ਘੱਟ।
ਹੂੰ ਬਹੁਤ ਘੱਟ, ਨਾ ਮਾਤਰ ਲਗਭਗ, ਜਿਹੜੇ ਜਾਣਕਾਰ ਲੋਕ ਹੈਗੇ ਨੇ।
ਆਪਣੇ ਤਾਂ ਨਾ ਮਾਤਰ ਆਪਣੇ, ਬਿਲਕੁਲ ਆਪਣੇ ਤਾਂ ਜੇ ਕੋਈ ਘਰੇ ਅੱਜ ਚਾਹ ਬਣਾ ਕੇ ਪਿਉਣੀ ਪਵੇ ਤਾਂ ਆਪਾਂ ਆਪ ਉੱਠ ਕੇ ਪਤੀਲਾ ਰੱਖਣ ਜਾਂਦੇ ਹਾਂ।
ਹੂੰ
ਅਤੇ ਜਿਹੜੇ ਬਾਹਰਲੇ ਮੁਲਕ ਨੇ ਉੱਥੇ ਇੰਨਾ ਕੁ ਬਿਜ਼ੀ ਲਾਈਫ ਸਟਾਈਲ ਆ ਵੀ ਚਾਹ ਪੱਤੀ ਪਾਈ, ਦੁੱਧ ਪਾਇਆ, ਸਾਰਾ ਕੁਛ ਪਾਇਆ, ਉਦੋਂ ਬਾਅਦ ਓਵਨ 'ਚ ਹੀ ਰੱਖਤਾ, ਓਵਨ 'ਚ ਹੀ ਗਰਮ ਕੀਤਾ, ਆ ਲਓ ਜੀ ਚਾਹ ਆ ਗਈ ਤੁਹਾਡੀ।
ਓਕੇ।
ਇਹ ਵੀ ਨਹੀਂ ਹੈਗਾ ਚਲੋ ਆਪਾਂ ਇੱਥੇ ਮਾੜਾ ਜਿਹਾ ਕਿਸੇ ਬਾਹਰ ਕੌਫੀ ਸੈਂਟਰ ਚੱਲਦੇ, ਉੱਥੇ ਆਪਾਂ ਕੌਫੀ ਪੀ ਆਉਂਦੇ।
ਹੂੰ ਹੂੰ
ਸੋ ਉਹ ਜਿਹੜੇ ਸਾਰਾ ਲਾਈਫ ਸਟਾਈਲ ਚੇਂਜ ਆ, ਉਹ ਤੁਹਾਡੇ ਪੇਟ ਨੂੰ ਇੱਕੋ ਦਮ, ਜਿਵੇਂ ਕਹਿ ਲਓ ਆਪਾਂ ਕਿਸੇ ਨਸ਼ੇੜੀ ਬੰਦੇ ਨੂੰ ਇੱਕੋ ਦਮ ਨਸ਼ਾ ਬੰਦ ਕਰ ਦਈਏ ਤਾਂ ਉਹਨੂੰ ਦੰਦਲ ਪੈ ਜਾਂਦੀ ਆ।
ਹੂੰ ਹੂੰ ਹੂੰ
ਤਾਂ ਉਸੇ ਤਰ੍ਹਾਂ ਜਦੋਂ ਇੱਕ ਆਮ ਇਨਸਾਨ ਜਿਹੜਾ ਆਪਣੀ ਆਮ ਡਾਈਟ, ਇੰਡੀਆ ਵਾਲੀ ਡਾਈਟ ਲੈ ਰਿਹਾ, ਜਦੋਂ ਕਿਸੇ ਵੀ ਬੇਗਾਨੇ ਮੁਲਕ 'ਚ ਆ ਕੇ ਡਾਈਟ ਲਊਗਾ, ਉਹ ਸਰੀਰ ਦੇ ਵਾਸਤੇ ਤੁਸੀਂ ਇਹ ਸਮਝੋ ਵੀ ਉਹ ਇੰਡੀਆ ਵਾਲਾ ਸਾਰਾ ਖਾਣਾ ਪੀਣਾ ਇੱਕ ਨਸ਼ੇ ਦੇ ਬਰਾਬਰ ਹੋ ਗਿਆ।
ਹੂੰ ਓਕੇ।
ਹੁਣ ਉਹ ਜਿੱਦਾਂ ਹੀ ਉਹ ਨਸ਼ਾ ਛੱਡੂ, ਇੱਥੇ ਆ ਕੇ ਉਹਨੂੰ ਤੋੜ ਲੱਗੂ।
ਹੂੰ
ਤੁਸੀਂ ਦੇਖੋ USA, Canada ਲੋਕ ਜਾਂਦੇ ਆ, ਸਭ ਤੋਂ ਵੱਧ ਡਿਪਰੈਸ਼ਨ 'ਚ ਬੱਚੇ ਕਿੱਥੇ ਨੇ?
ਹੂੰ
ਮੈਂ ਕਹਿੰਦਾ ਇੰਡੀਆ ਜਵਾਕਾਂ ਦੀਆਂ ਲੱਤਾਂ ਟੁੱਟ ਜਾਂਦੀਆਂ ਸੀ, ਇੰਡੀਆ ਜਵਾਕਾਂ ਨੂੰ ਮਾਂ ਬਾਪ ਕੁੱਟ ਦਿੰਦੇ ਸੀ, ਇੰਡੀਆ ਜਵਾਕਾਂ ਦੀਆਂ ਮਾਵਾਂ ਗੁੱਤ ਤੋਂ ਫੜ ਕੇ ਸਿਰ ਮਾਰਦੀਆਂ ਸੀ ਫਰਸ਼ 'ਚ, ਤਾਂ ਕਦੇ ਜਵਾਕਾਂ ਨੂੰ ਡਿਪਰੈਸ਼ਨ ਨਹੀਂ ਹੋਇਆ।
ਹੂੰ ਹੂੰ ਹੂੰ
ਅਤੇ ਕੈਨੇਡਾ ਦੇ ਵਿੱਚ ਅੱਜ ਤੁਸੀਂ ਹਾਲਾਤ ਦੇਖੋ, USA ਦੇ ਵਿੱਚ ਤੁਸੀਂ ਅੱਜ ਹਾਲਾਤ ਦੇਖੋ, ਸਭ ਤੋਂ ਵੱਡਾ ਫਰਕ ਕੀ ਆ? ਤੁਹਾਡੀ ਜਿਹੜੀ ਡਾਈਜੈਸ਼ਨ ਆ ਉਹ ਪ੍ਰੋਪਰ ਨਹੀਂ ਹੈਗੀ।
ਹੂੰ ਅੱਛਾ, ਤੇ ਫਿਰ ਹੂੰ ਹੂੰ
ਡਾਈਜੈਸ਼ਨ ਜਦੋਂ ਪ੍ਰੋਪਰ ਨਹੀਂ ਹੈਗੀ ਤਾਂ ਤੁਸੀਂ ਸਮਝੋ ਤੁਹਾਡੇ ਬ੍ਰੇਨ ਨੂੰ ਜਿਹੜੀ ਸਪਲਾਈ ਜਾਣੀ, ਜਿਹੜੇ ਸੈੱਲਸ ਨੇ ਡਿਲੀਵਰ ਹੋਣਾ, ਉਹ ਕਿਵੇਂ ਹੋਣਗੇ?
ਹੂੰ
ਜਦੋਂ ਤੁਹਾਡੇ ਡਾਈਜੈਸ਼ਨ ਦੇ ਵਿੱਚੋਂ ਜਿਹੜੇ ਗੁੱਡ ਫੈਟਸ ਬਣਨੇ ਸੀਗੇ ਅਤੇ ਉਹ ਗੁੱਡ ਫੈਟਸ ਡਿਲੀਵਰ ਹੋਣੇ ਸੀ ਤੁਹਾਡੇ ਦਿਮਾਗ ਨੂੰ, ਉਹ ਤਾਂ ਬਣੇ ਹੀ ਨਹੀਂ।
ਹੂੰ
ਉਹਦਾ ਪਹਿਲਾਂ ਹੀ ਤੁਹਾਡਾ 5 ਦਿਨ ਪੁਰਾਣਾ ਖਾਣਾ ਅੰਦਰ ਜਿਹੜਾ ਪਿਆ ਉਹਨੂੰ ਪਚਾਉਣ 'ਤੇ ਜ਼ੋਰ ਲੱਗਿਆ ਹੋਇਆ, ਗੰਦੀਆਂ ਗੈਸਾਂ ਬਣੀ ਜਾਂਦੀਆਂ ਨੇ, ਸਿਰ ਦੁਖੀ ਜਾਂਦਾ, ਸਰਵਾਈਕਲ ਦੀ ਗੋਲੀ ਲੋਕ ਖਾਈ ਜਾਂਦੇ।
ਅੱਛਾ, ਤੇ ਜਿਹੜਾ ਫਿਰ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਦਾ ਲੀਵਰ ਐਕਸਪਰਟ ਕਿਵੇਂ ਮਿਲਿਆ ਜੀ, ਕਿਵੇਂ ਬਣਿਆ, ਕੀ ਮਤਲਬ ਕੀ ਕੀ ਕੰਮ ਕਰਦਾ ਲੀਵਰ ਦਾ?
ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈਗਾ ਸਾਡੇ ਪੜਦਾਦਾ ਜੀ ਦਾ, ਵੈਦ ਕੇਸਰ ਸਿੰਘ ਜੀ ਦਾ। ਔਰ ਜਿਹੜੇ ਜਿਹੜੇ ਇਹ ਕੰਮ ਕਰਦਾ, ਅਸੀਂ ਜੋ ਅੱਜ ਤੱਕ ਤਜਰਬਾ ਦੇਖਿਆ, ਇਹਨੇ ਸਿਰਫ ਕੰਮ ਕਰਨਾ ਤੁਹਾਡੇ ਲੀਵਰ ਦੇ ਉੱਤੇ, ਪੇਟ ਦੇ ਉੱਤੇ, ਢਿੱਡ ਦੇ ਉੱਤੇ, ਆਂਤੜੀਆਂ ਦੇ ਉੱਤੇ, ਚਮੜੀ ਦੇ ਜਿਹੜੇ ਰੋਗ ਨੇ ਇਹ ਸਾਰੇ ਪੇਟ ਤੋਂ ਆਉਂਦੇ ਆ।
ਹੂੰ
ਜਿੰਨੇ ਲੋਕਾਂ ਨੂੰ ਸਿੱਕਰੀ ਦੀ ਦਿੱਕਤ ਹੁੰਦੀ ਹੈ, ਇਹ ਵੀ ਪੇਟ ਤੋਂ ਆਉਂਦੀ ਹੈ। ਜਿੰਨੇ ਲੋਕਾਂ ਨੂੰ ਬੁੱਝ ਦਿਮਾਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਪੇਟ ਤੋਂ ਹੀ ਆਉਂਦਾ।
ਹੂੰ
ਜਿੰਨੇ ਲੋਕਾਂ ਨੂੰ ਯੂਰਿਕ ਐਸਿਡ ਆ, ਉਹ ਵੀ ਪੇਟ ਤੋਂ ਹੀ ਆਉਂਦਾ। ਜਿਹੜੇ ਇਨਸਾਨ ਦੀ, ਫਸਟ ਟਾਈਮ ਦੱਸਣ ਲੱਗਿਆ ਮੈਂ ਤੁਹਾਨੂੰ, ਜਿਹੜੇ ਇਨਸਾਨ ਦੀ SGPT ਵੱਧ ਗਈ, ਤੁਸੀਂ ਸਮਝੋ ਉਹਨੂੰ ਕੋਲੈਸਟਰੋਲ ਵੱਧ ਰਿਹਾ।
ਹੂੰ ਓਕੇ।
ਤੁਸੀਂ SGOT, SGPT check ਕਰਾਏ, SGOT ਘੱਟ ਆ ਰਹੇ ਨੇ, SGPT ਵੱਧ ਆ ਰਹੇ ਨੇ, 80 ਤੋਂ ਵੱਧ ਆ ਰਹੇ ਨੇ, ਇਹਦਾ ਮਤਲਬ ਉਹ ਬੰਦੇ ਦਾ ਕੋਲੈਸਟਰੋਲ ਵੱਧ ਰਿਹਾ। ਹੁਣ ਉਹਨਾਂ ਨੂੰ ਜਦੋਂ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰਦੇ ਹਾਂ, ਹੁੰਦਾ ਕੀ ਆ, ਲਿਵਰ ਡਿਟੋਕਸ ਹੋਣਾ ਸ਼ੁਰੂ ਹੁੰਦਾ। ਜਦੋਂ ਲੀਵਰ ਡਿਟੋਕਸ ਹੋਣਾ ਸ਼ੁਰੂ ਹੁੰਦਾ ਤਾਂ ਉਹ ਇੱਕ ਚੰਗੇ ਬੈਕਟੀਰੀਆਸ ਪ੍ਰੋਡਿਊਸ ਕਰਨੇ ਸ਼ੁਰੂ ਕਰਦਾ। ਅਸੀਂ ਇੱਕ ਕਾਈਂਡ ਆਫ ਕਹਿ ਲਓ ਪਾਵਰ ਬੈਕਅਪ ਦਿੱਤਾ ਉਹਨੂੰ, ਔਰ ਜੋ ਕਿ ਬਹੁਤ ਕੁਦਰਤੀ ਦਿੱਤਾ, ਨੈਚੁਰਲ ਹਰਬਸ ਤੋਂ ਦਿੱਤਾ ਸਾਰਾ ਹੀ।
ਓਕੇ ਓਕੇ। ਹੂੰ ਹੂੰ ਹੂੰ
ਜਿਸ ਤਰ੍ਹਾਂ ਹੀ ਮਹਾਰਾਜਾ ਸ਼ਾਹੀ ਸ਼ਰਬਤ ਆਪਦਾ ਵਿਦਇਨ 3 to 4 days, ਮਤਲਬ 72 ਤੋਂ ਵੱਧ ਘੰਟਿਆਂ ਦੇ ਵਿੱਚ ਵਿੱਚ ਉਹ ਰਿਜ਼ਲਟ ਆਪਦਾ ਸ਼ੁਰੂ ਕਰ ਦਿੰਦਾ।
ਓਕੇ।
ਅਸੀਂ ਅਕਸਰ ਲੋਕਾਂ ਨੂੰ ਇੱਕ ਗੱਲ ਕਹੀਏ ਵੀ ਤੁਸੀਂ ਅੱਜ ਆਪਦੀ ਰਿਪੋਰਟ ਕਰਾਓ ਤੇ 45 ਦਿਨ ਬਾਅਦ ਆਪਦੀ ਫੇਰ ਰਿਪੋਰਟ ਕਰਾ ਕੇ ਮਹਾਰਾਜਾ ਸ਼ਾਹੀ ਸ਼ਰਬਤ ਪੀਓ ਸਵੇਰੇ ਸ਼ਾਮ, ਰਿਜ਼ਲਟ ਤੁਹਾਡੇ ਮੂਹਰੇ ਹੋਊ।
ਹੂੰ। ਓਕੇ। ਕਿਆ ਬਾਤ ਹੈ। ਅੱਛਾ ਯੋਧਾ ਜੀ, ਫਿਰ ਜਾਂਦੇ ਜਾਂਦੇ ਜਿਹੜੇ ਕੋਈ ਟਿਪਸ ਹੈਗੇ ਨੇ ਇੱਥੇ ਵਾਸਤੇ, ਖਾਸ ਕਰਕੇ ਜਿਹੜਾ ਭਾਈਚਾਰਾ ਇੱਥੇ ਰਹਿੰਦਾ ਹੈ, ਜਿਹੜੇ ਘਰ ਦੇ ਵਿੱਚ ਕੀਤੇ ਜਾ ਸਕਦੇ ਨੇ, ਜਿਨ੍ਹਾਂ ਨਾਲ ਆਪਣੇ ਲੀਵਰ ਨੂੰ ਠੀਕ ਰੱਖਿਆ ਜਾ ਸਕਦਾ ਹੈ, 1-2 ਮਿੰਟਾਂ ਦੇ ਵਿੱਚ ਪਲੀਜ਼ ਉਹ ਬਰੀਫ ਕਰ ਦਿਓ।
ਸਭ ਤੋਂ ਨੰਬਰ 1 ਇੱਕੋ ਹੀ ਹੈ ਜੀ, ਤੁਸੀਂ ਫਰੋਜ਼ਨ ਫੂਡ ਨਾ, ਫਰੋਜ਼ਨ ਫੂਡ ਤੁਹਾਡੇ ਲਈ ਜ਼ਹਿਰ ਆ, ਕਿਉਂਕਿ ਇੱਕ ਚੀਜ਼ ਜਿਹੜੀ ਅੱਜ ਤੋਂ 6 ਮਹੀਨੇ ਸਾਲ ਪੁਰਾਣੀ ਬਣੀ ਹੋਈ ਆ, ਉਹ ਪੈਕ ਕਰਕੇ ਛੱਡੀ ਗਈ ਔਰ ਹੁਣ ਤੁਸੀਂ ਉਹਨੂੰ ਪਕਾ ਕੇ ਖਾਣਾ।
ਓਕੇ। ਹੂੰ। ਹੂੰ। ਓਕੇ।
ਫਰੋਜ਼ਨ ਫੂਡ ਬੰਦ ਕਰ ਦਿਓ।
ਕੀ ਫਰਕ ਪਊਗਾ ਫਰੋਜ਼ਨ ਫੂਡ ਬੰਦ ਕਰਨ ਨਾਲ?
ਜਦੋਂ ਤੁਸੀਂ ਇੱਕ ਚੀਜ਼ ਸਮਝੋ ਫਰੂਕੀ ਜੀ, ਇੱਕ ਚੀਜ਼ ਦੀ ਬੁਨਿਆਦ, ਇਹ ਤੁਹਾਨੂੰ ਆਟਾ ਖਵਾਉਣਾ ਜੀ, ਜਿਵੇਂ ਹੁਣ ਇੱਕ ਛੋਟੇ ਜਿਹੇ ਉਦਾਹਰਨ ਹੈ ਜੀ, ਮੈਂ ਤੁਹਾਨੂੰ ਆਟਾ ਖਵਾਉਣਾ, ਮੈਂ ਆਟਾ ਆਪਾਂ ਹੁਣ ਗੁੰਨਵਾਉਂਦੇ ਹਾਂ, ਹੁਣ ਰੋਟੀ ਖਾਂਦੇ ਹਾਂ, ਇੱਕ ਤਾਂ ਇਹ ਚੋਇਸ ਆ, ਇੱਕ ਚੋਇਸ ਆ ਮੈਂ ਆਟਾ ਹੁਣ ਗੁੰਨਿਆ, ਪਰਸੋਂ ਉਹਦਾ ਆਟੇ ਦੇ ਰੋਟੀ ਗੁੰਨੂਗਾ, ਫਿਰ ਤੁਹਾਨੂੰ ਖਵਾਉਂਗਾ।
ਹੂੰ। ਜੀ। ਸਵਾਦ ਹੀ ਨਹੀਂ ਰਹਿਣਾ ਜੀ।
ਕਿਹੜੀ ਰੋਟੀ ਖਾਣੀ ਚਾਹੋਗੇ?
ਤਾਜ਼ੀ ਤਾਜ਼ੀ ਖਾਵਾਂਗੇ ਅਸੀਂ।
ਤਾਜ਼ੀ ਤਾਜ਼ੀ ਖਾਣੀ। ਔਰ ਜਿਹੜੀ ਤੁਸੀਂ ਬੇਹੀ ਰੋਟੀ ਖਾ ਰਹੇ ਹੋ, ਤੁਹਾਡੇ ਭਾਣੇ ਤੋਂ ਤੁਸੀਂ ਫਰਿੱਜ 'ਚ ਰੱਖਤਾ ਵੀ ਖਮੀਰ ਤਾਂ ਇਹਦੀ ਬਣੀ ਨਹੀਂ, ਇਹਦੇ ਉੱਤੇ ਮੱਛਰ ਤਾਂ ਆਏ ਹੀ ਨਹੀਂ, ਇਹ 'ਤੇ ਫੰਗਸ ਤਾਂ ਆਈ ਨਹੀਂ, ਤਾਂ ਮਤਲਬ ਠੀਕ ਆ।
ਹੂੰ। ਹੂੰ।
ਪਰ ਉਹ 3 ਦਿਨ ਬੇਹਾ ਹੋ ਗਿਆ, ਤੁਸੀਂ 3 ਦਿਨ ਪੁਰਾਣਾ ਆਟਾ ਖਾਣ ਲੱਗੇ ਅਲਕਤ ਕਰਦੇ ਹੋ, ਪਰ 6 ਮਹੀਨੇ ਪੁਰਾਣੀ ਬੇਕਰੀ ਦਾ ਪ੍ਰੋਡਕਟ ਆਪਾਂ ਖਾਂਦੇ ਹਾਂ, ਜਿਹੜਾ ਆਟਾ ਹੀ ਗੁੰਨ ਕੇ ਫਿਰ ਉਹ ਤੋਂ ਬਾਅਦ ਬੇਕਰੀ ਬਣਿਆ।
ਹੂੰ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਅਵੋਇਡ ਕਰਨਾ ਪੈਣਾ ਜੇਕਰ ਆਪਣੀ ਕਿਸੇ ਵੀ ਤਰ੍ਹਾਂ ਦੀ ਕ੍ਰਿਟੀਕਲ ਕੰਡੀਸ਼ਨ ਹੈਗੀ ਆ।
ਠੀਕ ਹੈ। ਠੀਕ ਹੈ।
ਦੂਸਰੀ ਗੱਲ, ਹੈਵੀ ਪ੍ਰੋਟੀਨਸ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ।
ਹੂੰ।
ਇੱਕ ਸੌਖਾ ਜਿਹਾ ਘਰੇਲੂ ਨੁਕਤਾ ਅਸੀਂ ਅਕਸਰ ਦੱਸਿਆ ਲੋਕਾਂ ਨੂੰ, ਆਲੂ ਬੁਖਾਰੇ ਅਤੇ ਇਮਲੀ ਵਾਲਾ।
ਹੂੰ।
ਤੁਸੀਂ 4 ਆਲੂ ਬੁਖਾਰੇ, 2 ਇਮਲੀ ਦੇ ਦਾਣੇ ਰਾਤ ਨੂੰ ਭਿਉਂ ਦਿਓ ਕੱਚ ਦੇ ਡੋਂਗੇ 'ਚ, ਉਹਨੂੰ ਭਿਉਂ ਕੇ ਛੱਡ ਦਿਓ, ਸਵੇਰੇ ਉੱਠ ਕੇ ਉਹ 'ਚੋਂ ਹਿੜਕਾਂ ਕੱਢ ਕੇ ਉਹਦਾ ਜੂਸ ਬਣਾ ਕੇ ਸਵੇਰੇ ਪੀ ਲਓ। ਇੱਕ ਤਾਂ ਇਹ ਹੋ ਗਿਆ। ਦੂਸਰਾ, ਜੇਕਰ ਫਰਜ਼ ਕਰ ਲਓ ਤੁਹਾਨੂੰ ਹੋ ਗਏ ਜੀ 4 ਤੋਂ 5 ਦਿਨ ਹੋ ਗਏ, ਤੁਹਾਡਾ ਪੇਟ ਸਾਫ਼ ਹੋਣ ਨੂੰ ਹੀ ਨਹੀਂ ਆ ਰਿਹਾ, ਸਾਰਾ ਕੁਛ ਕਰਕੇ ਦੇਖ ਲਿਆ, ਇਸਬਗੋਲ ਵੀ ਖਾ ਕੇ ਦੇਖ ਲਿਆ, ਕੋਈ ਹੋਰ ਜੜੀ ਬੂਟੀ ਵੀ ਪੀਸ ਕੇ ਖਾ ਕੇ ਦੇਖ ਲਈ, ਕੋਈ ਫੱਕੀ ਵੀ ਖਾ ਕੇ ਦੇਖ ਲਈ, ਪਰ ਉਹ ਜਿਹੜੀ ਚੀਜ਼ ਆਪਾਂ ਲੱਭ ਰਹੇ ਉਹ ਨਹੀਂ ਮਿਲ ਰਹੀ, ਤਾਂ ਸਭ ਤੋਂ ਸੌਖਾ ਤਰੀਕਾ ਅਰੰਡੀ ਦਾ ਤੇਲ ਮਿਲ ਜੂਗਾ, ਕੈਸਟਰ ਆਇਲ ਜਿਹਨੂੰ ਆਪਾਂ ਕਹਿੰਦੇ।
ਹੂੰ। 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 ਠੀਕ ਹੈ।
ਕੈਸਟਰ ਆਇਲ ਨੂੰ ਤੁਸੀਂ ਸਿਰਫ ਵਿੱਚ ਡਿਪ ਕਰਨਾ, ਉਹਤੋਂ ਬਾਅਦ ਜੀਭ ਦੇ ਉੱਤੇ ਰੱਖ ਕੇ ਚੱਟਦੇ ਚੱਟਦੇ ਉਹਨੂੰ ਅੰਦਰ ਲੰਘਾ ਲਓ, ਅਤੇ ਵਿਦਇਨ ਤੁਸੀਂ ਜਦੋਂ ਰਾਤ ਨੂੰ ਹੀ ਕਰਕੇ ਸੌਂਗੇ, ਸਵੇਰੇ ਉੱਠ ਕੇ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਏਗਾ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਚਲੋ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ।
ਬਿਲਕੁਲ ਬਿਲਕੁਲ,
ਸੋ ਇੱਕ ਵਾਰ ਤੁਹਾਨੂੰ ਅਸੀਂ ਅਵਾਰਡ ਵੀ ਦਿਖਾ ਦਿੰਦੇ ਹਾਂ। ਯੋਧਾ ਸਿੰਘ ਜੀ ਹੋਰਾਂ ਨੂੰ ਜਿਹੜਾ ਅਵਾਰਡ ਹੈਗਾ ਉਹ ਮਿਲਿਆ ਲੀਵਰ ਐਕਸਪਰਟ ਦਾ। ਇਸ ਵਾਸਤੇ ਤੁਹਾਨੂੰ ਜੀ ਯੋਧਾ ਜੀ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਇੱਕ ਵਾਰ ਫਿਰ ਜੀ।
thank you ਜੀ, thank you. ਬਿਲਕੁਲ ਠੀਕ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ।
ਜੀ ਜੀ ਜੀ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਲੀਵਰ ਦਾ ਖਿਆਲ ਹੈਗਾ ਆਪਣੇ ਘਰ ਦੇ ਵਿੱਚ ਰੱਖ ਸਕਦੇ ਹਾਂ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਬਹੁਤ ਸਾਰੇ ਨੁਕਤੇ ਵੀ ਤੁਹਾਡੇ ਨਾਲ ਸਾਂਝੇ ਕੀਤੇ ਨੇ ਔਰ ਬਹੁਤ ਸਾਰੇ ਘਰੇਲੂ ਟੋਟਕੇ ਵੀ ਤੁਹਾਡੇ ਨਾਲ ਉਹਨਾਂ ਨੇ ਸਾਂਝੇ ਕੀਤੇ ਨੇ, ਪਰ ਉਮੀਦ ਕਰਦਾ ਇਹ ਵੀਡੀਓ ਹੈਗੀ ਜਿਹੜੀ ਇਹ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਪਰ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਗਰ ਤੁਸੀਂ ਇਸਤੇਮਾਲ ਕਰਦੇ ਹੋ ਤਾਂ ਸਾਡੀ ਸਲਾਹ ਹਮੇਸ਼ਾ ਹੀ ਇਹੀ ਹੁੰਦੀ ਹੈ ਕਿ ਉਸ ਨੂੰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਨਾਲ ਹੀ ਉਸ ਦਾ ਫਾਰਮੂਲਾ ਜਾਂ ਨੁਸਖਾ ਜਿਹੜਾ ਉਹ ਯੂਜ਼ ਕੀਤਾ ਜਾਵੇ। ਧੰਨਵਾਦ।